ਫਲਾਣਾ ਫਲਾਣਾ ਮਰ ਗਿਆ, ਜਾਣੇ ਨਾ ਅਸੀਂ। ਲੋਕ ਉਹਨਾਂ ਨੂੰ ਇਕੱਠਿਆਂ ਕਰਕੇ ਅੱਗ ਵਿੱਚ ਝੋਂਕਦੇ ਹਨ, ਸਾੜਦੇ। ਠੀਕ ਹੈ? ਜੇ ਤੁਸੀਂ ਵੱਖਰੇ ਹੁੰਦੇ ਹੋ ਤੇ ਫਿਰ ਲੋਕ ਤੁਹਾਨੂੰ ਸੁੱਕ ਜਾਵੋਗੇ, ਲੋਕ ਤੁਹਾਨੂੰ ਅੱਗ ਵਿੱਚ ਝੋਂਕ ਦੇਣਗੇ। ਉਹ ਐਸੇ ਤਰ੍ਹਾਂ ਹੀ ਜਦੋਂ ਅਸੀਂ ਯਿਸੂ ਮਸੀਹ ਨੂੰ ਰਿਜੈਕਟ ਕਰ ਦਿੰਦੇ, ਸੁੱਕ ਸੜ ਜਾਂਦੇ ਆ। ਲੋਕਾਂ ਨੂੰ ਜਿਹੜਾ ਫਲ ਨਹੀਂ ਦਿੰਦਾ, ਯਿਸੂ ਮਸੀਹ ਆਪ ਹੀ ਕੱਟ ਦਿੰਦਾ ਹੈ। ਜਿਹੜਾ ਫਲ ਦਿੰਦਾ ਏ, ਹਰੇਕ ਜੋ ਫਲ ਦਿੰਦਾ ਏ, ਜਿਹੜਾ ਮਸੀਹ ਦੇ ਵਿੱਚ ਫਲ ਦਿੰਦਾ ਏ, ਜਿਹਦੇ ਵਿੱਚ ਮਸੀਹ ਦੇ ਫਲ ਆ, ਠੀਕ ਹੈ, ਉਹ ਉਸ ਨੂੰ ਛਾਂਗਦਾ ਏ। ਛਾਂਗਣ ਦਾ ਮਤਲਬ ਹੁੰਦਾ ਜਦੋਂ ਖਿਲਰਨ ਲੱਗ ਪੈਂਦਾ ਨਾ, ਖਿਲਰਨ ਲੱਗ ਪੈਂਦਾ, ਉਹਦਾ ਫਲ ਘਟ ਜਾਂਦਾ ਏ, ਫਿਰ ਉਹਨੂੰ ਛਾਂਗਣਾ ਪੈਂਦਾ ਵਾ। ਛਾਂਗਣ ਦਾ ਮਤਲਬ ਹੁੰਦਾ ਕਿ ਆਹ ਹੁਣ ਫਲ ਦਵੇਗਾ। ਠੀਕ ਹੈ।